ਵਿੱਚ ਨਵੀਆਂ ਚੁਣੀਆਂ ਪੰਚਾਇਤਾਂ ਦੇ ਪੰਚਾਂ ਨੂੰ ਅੱਜ ਸਹੁੰ ਚੁਕਾਉਣ ਲਈ ਜ਼ਿਲ੍ਹਾ ਪੱਧਰੀ ਸਮਾਗਮ ਕੀਤੇ ਜਾ ਰਹੇ ਨੇ। ਉਹਨਾਂ ਦੇ ਵਿੱਚ ਅੱਜ ਇੱਕ ਅਹਿਮ ਜਿਹੜੇ ਕਿ ਪੰਚਾਂ ਨੂੰ ਲੈ ਕੇ ਖਬਰ ਆਈ ਹੈ। ਹਾਰੇ ਹੋਏ ਪੰਚ ਜੇਤੂ ਸਰਟੀਫਿਕੇਟ ਲੈ ਰਹੇ ਨੇ ਔਰ ਸਹੁੰ ਚੁੱਕ ਐਂਟਰੀਆਂ ਪਾਸ ਉਹਨਾਂ ਨੂੰ ਦਿੱਤੇ ਜਾ ਰਹੇ ਨੇ। ਜਿੱਤੇ ਹੋਇਆਂ ਨੂੰ ਐਂਟਰੀ ਪਾਸ ਨਹੀਂ ਦਿੱਤੇ ਜਾ ਰਹੇ ਔਰ ਜਿਹੜੇ ਹਾਰ ਚੁੱਕੇ ਪੰਚ ਨੇ, ਉਹਨਾਂ ਨੂੰ ਜਿਹੜਾ ਕਿ ਸਰਟੀਫਿਕੇਟ ਦੇ ਕੇ ਐਂਟਰੀ ਪਾਸ ਗੇਟ ਦੇ ਦਿੱਤੇ ਗਏ। ਇਸ ਨੂੰ ਲੈ ਕੇ ਵੱਡੀ ਖਬਰ ਆਈ ਹੈ। ਕਿਹੜੇ ਪਿੰਡ ਦੇ ਵਿੱਚ ਇਸ ਤਰ੍ਹਾਂ ਹੋਇਆ ਹੈ? ਹਾਰੇ ਹੋਏ ਪੰਚ ਆਪਣੇ ਐਂਟਰੀ ਪਾਸ ਲੈ ਜਾਂਦੇ ਨੇ ਔਰ ਜਿੱਤੇ ਹੋਏ ਪੰਚਾਂ ਨੂੰ ਐਂਟਰੀ ਪਾਸ ਨਹੀਂ ਦਿੱਤਾ ਜਾਂਦਾ, ਜੋ ਕਿ ਹੁਣ ਬਵਾਲ ਮੱਚ ਗਿਆ ਹੈ। ਜਿਹੜੇ Panchayati ਚੋਣਾਂ ਦੇ ਵਿੱਚ ਬੇਨਿਯਮੀਆਂ ਹੋਈਆਂ ਨੇ, ਉਸ ਨੂੰ ਲੈ ਕੇ ਵੱਡੀ ਖਬਰ। ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪੰਜਾਬ ਦੀਆਂ Panchayati ਚੋਣਾਂ ਹੋਈਆਂ ਨੂੰ ਲਗਭਗ ਇੱਕ ਮਹੀਨਾ ਹੋ ਗਿਆ। 15 ਨਵੰਬਰ ਨੂੰ ਚੋਣਾਂ ਹੋ, 15 ਅਕਤੂਬਰ ਨੂੰ ਚੋਣਾਂ ਹੋ ਜਾਂਦੀਆਂ ਨੇ। ਜੇਤੂ ਉਮੀਦਵਾਰਾਂ ਨੂੰ ਸਰਟੀਫਿਕੇਟ ਦੇ ਦਿੱਤੇ ਜਾਂਦੇ ਨੇ ਤੇ ਹਾਰੇ ਉਮੀਦਵਾਰ ਘਰ ਬੈਠ ਜਾਂਦੇ ਨੇ। ਲੇਕਿਨ ਜਦੋਂ ਸਹੁੰ ਚੁੱਕ ਸਮਾਗਮ ਦੀਆਂ ਤਰੀਕਾਂ ਦਾ ਐਲਾਨ ਹੁੰਦਾ ਹੈ, ਤਾਂ ਜਿਹੜੇ ਹਾਰੇ ਹੋਏ ਉਮੀਦਵਾਰ ਨੇ, ਉਹ ਆਪਣੇ ਸਰਟੀਫਿਕੇਟ ਜੇਤੂ ਲੈ ਲੈਂਦੇ ਨੇ ਜਾ ਕੇ BDPO ਦਫ਼ਤਰ ਤੋਂ, ADC ਦਫ਼ਤਰ ਤੋਂ, ਤੇ ਜਿੱਤੇ ਹੋਇਆਂ ਨੂੰ ਕੋਈ ਪੁੱਛਦਾ ਹੀ ਨਹੀਂ। ਇਸ ਨੂੰ ਲੈ ਕੇ ਵੱਡੀ ਗੱਲ ਆਈ ਏ, ਜੋ ਕਿ ਪਿੰਡ ਇੱਕ ਨਹੀਂ, ਬਹੁਤ ਸਾਰੇ ਪਿੰਡਾਂ ਦੇ ਵਿੱਚ ਅੱਜ ਜਿਹੜਾ ਰੌਲਾ ਪਿਆ ਹੋਇਆ ਹੈ। ਹਾਰੇ ਹੋਏ ਪੰਚਾਂ ਨੂੰ ਜੇਤੂ ਕਰਾਰ ਦੇ ਦਿੱਤਾ ਗਿਆ, ਉਹਨਾਂ ਨੂੰ ਸਰਟੀਫਿਕੇਟ ਦੇ ਦਿੱਤੇ ਗਏ, ਉਹਨਾਂ ਨੂੰ ਐਂਟਰੀ ਗੇਟ ਪਾਸ ਦੇ ਦਿੱਤੇ ਗਏ। ਜਿੱਥੇ ਸਹੁੰ ਚੁੱਕ ਸਮਾਗਮ ਹੋਣੇ ਨੇ, ਉੱਥੇ ਉਹ ਸਹੁੰ ਚੁੱਕਣ ਵਾਸਤੇ ਜਾ ਰਹੇ ਨੇ, ਉਹਨਾਂ ਨੂੰ ਜਿਹੜੇ ਕਿ ਕਾਰਡ ਜਾਰੀ ਕਰ ਦਿੱਤੇ ਗਏ ਨੇ। ਲੇਕਿਨ ਜਿੱਤਿਆਂ ਨੂੰ ਕੋਈ ਪੁੱਛ ਨਹੀਂ ਰਿਹਾ। ਜਿੱਤੇ ਹੋਏ ਆਪਣੇ ਸਰਟੀਫਿਕੇਟ ਲੈ ਕੇ DC ਦਫ਼ਤਰਾਂ ਦੇ ਸਾਹਮਣੇ ਧਰਨੇ ਲਾ ਰਹੇ ਨੇ, ਜੋ ਬਹੁਤ ਵੱਡੀ ਖਬਰ ਹੈ, ਜੋ ਕਿ ਜੇਤੂ ਸਰਪੰਚ ਨੇ ਵੀ ਅੱਜ ਦੱਸਿਆ ਕਿ ਜਿਹੜੇ ਪੰਚ ਜਿੱਤੇ ਨੇ, ਉਹਨਾਂ ਨੂੰ ਹਰਾ ਦਿੱਤਾ ਗਿਆ, ਜੋ ADC DC ਦਫ਼ਤਰਾਂ ਦੇ ਵੱਲੋਂ ਜੇਤੂ ਸਰਟੀਫਿਕੇਟ ਦੇ ਦਿੱਤੇ ਗਏ ਨੇ। ਸੋ 25 ਦਿਨ ਬਾਅਦ ADC ਦਫ਼ਤਰ ਰਿਟਰਨਿੰਗ ਅਫਸਰ ਦਾ ਫੈਸਲਾ ਜਿਹੜਾ ਪਲਟਿਆ ਗਿਆ, ਹਾਰੇ ਨੂੰ ਜੇਤੂ ਕਰਾਰ ਦਿੱਤਾ ਗਿਆ। ਪ੍ਰਸ਼ਾਸਨ ਵੱਲੋਂ ਦੋਵਾਂ ਨੂੰ ਦਿੱਤਾ ਗਿਆ ਸਹੁੰ ਚੁੱਕ ਪੱਤਰ। ਕੌਣ ਚੁੱਕੇਗਾ ਸਹੁੰ, ਸਵੇਰੇ ਲੱਗੇਗਾ ਪਤਾ। ਜੋ ਅੱਜ 19 ਤਰੀਕ ਨੂੰ ਸਹੁੰ ਚੁੱਕ ਕੇ ਅੱਜ ਪਤਾ ਲੱਗੇਗਾ। ਜਿਹੜੀ ਕੱਲ੍ਹ ਦੀ ਖਬਰ ਸੀ, ਬਹੁਤ ਵੱਡੀ ਸੀ ਕਿ ਦੋਨਾਂ ਧਿਰਾਂ ਨੂੰ ਜਿਹੜਾ ਕਿ ਐਂਟਰੀ ਗੇਟ ਪਾਸ ਦੇ ਦਿੱਤੇ ਗਏ ਨੇ, ਹਾਰੇ ਨੂੰ ਵੀ ਤੇ ਜਿੱਤੇ ਨੂੰ ਵੀ। ਸੋ ਇਹ ਸੋਮਵਾਰ ਰਾਤ ਨੂੰ ਪਿੰਡ ਰੰਧਾਵਾ ਮਸੰਦਾ ਦੇ ਵਾਰਡ ਨੰਬਰ 4 ਤੋਂ ਚੋਣਾਂ ਵਾਲੇ ਦਿਨ ਜੇਤੂ ਕਰਾਰ ਦਿੱਤੇ ਗਏ ਪੰਚ ਨੂੰ 25 ਦਿਨਾਂ ਬਾਅਦ ADC ਵਿਕਾਸ ਤੇ ਪੰਚਾਇਤ ਚੋਣਾਂ ਵਿੰਗ ਨੇ ਹਾਰਿਆ ਹੋਇਆ ਸਾਬਤ ਕਰ ਦਿੱਤਾ ਤੇ ਹਾਰੇ ਹੋਏ ਉਮੀਦਵਾਰ ਨੂੰ ਜੇਤੂ ਸਰਟੀਫਿਕੇਟ ਦਾ ਜਿਹੜਾ ਕਿ ਜੇਤੂ ਸਰਟੀਫਿਕੇਟ ਦੇ ਦਿੱਤਾ ਹੈ। ਸੋ 19 ਨਵੰਬਰ ਨੂੰ ਜੋ ਅੱਜ ਪੰਚਾਂ ਨੂੰ ਸਹੁੰ ਚੁੱਕ ਸਮਾਗਮ ਵਿੱਚ ਪੁੱਜਣ ਲਈ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਾਰੀ ਕੀਤੇ ਜਾ ਰਹੇ ਐਂਟਰੀ ਪਾਸ ਦੋਵਾਂ ਨੂੰ ਦਿੱਤੇ ਗਏ ਨੇ। ਹਾਰੇ ਨੂੰ ਵੀ ਦੇ ਦਿੱਤਾ ਗਿਆ ਔਰ ਜਿੱਤੇ ਵਾਲੇ ਨੂੰ ਵੀ ਦੇ ਦਿੱਤਾ ਗਿਆ। ਸੋ ਜਿਸ ਨਾਲ ਦੋਵੇਂ ਧਿਰ ਪੰਚ ਹੋਣ ਦਾ ਦਾਅਵਾ ਕਰ ਰਹੀਆਂ ਹਨ। ਸੋਮਵਾਰ ਦੇਰ ਸ਼ਾਮ ਦੋਵੇਂ ਧਿਰਾਂ ਦੀ ਸਹੁੰ ਚੁੱਕਣ ਲਈ ਸਮਾਗਮ 'ਚ ਜਾਣ ਵਾਸਤੇ ਐਂਟਰੀ ਪਾਸ ਲੈਣ ਪੁੱਜ ਗਈਆਂ।
ਮੌਕੇ ਤੇ ਪਹਿਲਾਂ ਜੇਤੂ ਕਰਾਰ ਦਿੱਤੇ ਗਏ ਪੰਚ ਹਰਜਿੰਦਰ ਟੀਟੂ ਦੇ ਹਮਾਇਤੀਆਂ ਨੇ ਰੋਸ ਵਜੋਂ ਡੀਸੀ ਦਫ਼ਤਰ ਤੇ ਧਰਨਾ ਲਾ ਦਿੱਤਾ। ਹਾਲਾਂਕਿ ਦੇਰ ਰਾਤ ਡਿਪਟੀ ਕਮਿਸ਼ਨਰ ਵੱਲੋਂ ਹਰਜਿੰਦਰ ਟੀਟੂ ਨੂੰ ਵੀ ਐਂਟਰੀ ਪਾਸ ਦੇ ਦਿੱਤਾ ਗਿਆ, ਪਰ ਉਧਰ ਪਹਿਲਾਂ ਹਾਰਿਆ ਕਰਾਰ ਦਿੱਤਾ ਪੰਚ ਪਵਨ ਕੁਮਾਰ ਪੰਮੀ ਨੂੰ ਵੀ ਐਂਟਰੀ ਪਾਸ ਦੇ ਦਿੱਤਾ ਗਿਆ। ਹੁਣ ਪਤਾ ਅੱਜ ਜਿਹੜਾ ਕਿ ਸਹੁੰ ਚੁੱਕ ਸਮਾਗਮ ਤੇ ਲੱਗੇਗਾ ਕਿ ਕਿਸ ਕਿਸ ਨੂੰ ਸਹੁੰ ਚੁਕਾਈ ਜਾਵੇਗੀ, ਜੋ ਕਿ ਬਹੁਤ ਵੱਡੀ ਖਬਰ ਹੈ ਪਿੰਡ ਰੰਧਾਵਾ ਮਸੰਦਾ ਦੀ, ਜੋ ਨਵੀਂ ਚੁਣੀ ਗਈ ਪੰਚਾਇਤ, ਜਿਸ ਦੇ ਵਿੱਚ ਹਾਰਿਆਂ ਨੂੰ ਜੇਤੂ ਸਰਟੀਫਿਕੇਟ ਦੇ ਕੇ ਉਹਨਾਂ ਨੂੰ ਐਂਟਰੀ ਗੇਟ ਪਾਸ ਦੇ ਦਿੱਤੇ ਗਏ ਨੇ।